ਕਰਤਾਰ ਚੀਮਾ, ਪੰਜਾਬੀ ਇੰਡਸਟਰੀ ਦਾ ਉਹ ਐਕਟਰ ਜੋ ਕਈ ਗਾਣਿਆਂ ਤੇ ਕਈ ਫਿਲਮਾਂ 'ਚ ਆ ਚੁੱਕਿਆ ਹੈ। ਕਰਤਾਰ ਚੀਮਾ ਕਾਫੀ ਟਾਈਮ ਤੋਂ ਪੰਜਾਬੀ ਫਿਲਮ ਇੰਡਸਟਰੀ 'ਚ ਕੰਮ ਕਰਦਾ ਆ ਰਿਹਾ ਹੈ। ਕਰਤਾਰ ਚੀਮਾ, ਜਿਸ ਦਾ ਜਨਮ 1982 'ਚ ਸੰਗਰੂਰ ਵਿਖੇ ਹੋਇਆ। ਕਰਤਾਰ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਜਿਵੇਂ ਹਸਰ, ਐਵੇਂ ਰੌਲਾ ਪੈ ਗਿਆ, ਪੰਜਾਬ 1984, ਸਿਕੰਦਰ 2, ਸਿੰਘਮ ਤੇ ਹੋਰ ਵੀ ਬਹੁਤ ਸਾਰੀਆਂ ਮੂਵੀਆਂ ਕਰਤਾਰ ਚੀਮੇ ਨੇ ਕੀਤੀਆਂ। ਯਾਰੋ, ਕਰਤਾਰ ਚੀਮਾ, ਜਿਸ ਨੂੰ ਪੰਜਾਬ ਦੇ ਲੋਕ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ, ਤੇ ਕਰਤਾਰ ਚੀਮਾ ਦਿਲ ਦਾ ਬਹੁਤ ਹੀ ਸਾਫ਼ ਇਨਸਾਨ ਹੈ। ਕਰਤਾਰ ਚੀਮੇ ਦਾ ਇੱਕ ਪੌਡਕਾਸਟ ਚੱਲਦਾ ਪਿਆ ਸੀ, ਤਾਂ ਕਰਤਾਰ ਚੀਮੇ ਨੇ ਉਸ ਵਿੱਚ ਆਪਣੇ ਕੁੱਤੇ ਦੀ ਕਹਾਣੀ ਸੁਣਾਈ ਕਿ ਮੈਂ ਘਰੇ ਇੱਕ ਦੇਸੀ ਕੁੱਤਾ ਰੱਖਿਆ ਹੋਇਆ ਸੀ, ਜੋ ਮੇਰੇ ਭਰਾਵਾਂ ਦੇ ਵਾਂਗ ਹੀ ਸੀ। ਜੋ ਮੈਂ ਖਾਂਦਾ ਉਹੀ ਉਸ ਨੂੰ ਖਵਾਉਂਦਾ। ਜਦੋਂ ਸ਼ਹਿਰ ਜਾਣਾ, ਉਸ ਦੇ ਵਾਸਤੇ ਕੋਈ ਨਾ ਕੋਈ ਚੀਜ਼ ਲੈ ਕੇ ਆਉਂਦਾ, ਤੇ ਨਾ ਮੈਂ ਚਿਕਨ ਖਾਂਦਾ ਸੀ ਤੇ ਨਾ ਹੀ ਉਹ ਖਾਂਦਾ ਸੀ। ਮੇਰਾ ਉਸ ਨਾਲ ਬਹੁਤ ਪਿਆਰ ਸੀ, ਪਰ ਅਚਾਨਕ ਟਾਈਮ ਮਾੜਾ ਆਇਆ ਕਿ ਉਸ ਨੂੰ ਹਲਕਾ ਹੋ ਗਿਆ। ਫਿਰ ਉਸ ਤੋਂ ਬਾਅਦ ਕੀ ਹੋਇਆ, ਆਓ ਕਰਤਾਰ ਚੀਮੇ ਦੇ ਮੂੰਹੋਂ ਹੀ ਸੁਣਦੇ ਹਾਂ।
ਚਿਕਨ ਚੁਕਨ ਕਦੇ ਨਹੀਂ ਸੀ, ਨਾ ਮੈਂ ਖਾਂਦਾ ਸੀ ਉਦੋਂ, ਨਾ ਮੈਂ ਉਹਨੂੰ ਕਦੇ ਪਾਇਆ। ਇੱਕ ਦਿਨ ਇਹੋ ਜਿਹਾ ਹੋਇਆ, ਹੁਣ ਸ਼ਾਇਦ ਰੇਬੀਜ਼ ਜਿਹਨੂੰ ਹਲਕਾ ਕਹਿੰਦੇ ਆ, ਉਹਦਾ ਇਲਾਜ ਆ ਗਿਆ, ਉਦੋਂ ਨਹੀਂ ਸੀ ਹੁੰਦਾ। ਉਹਨੇ ਕੁਝ ਖਾ ਲਿਆ ਇਹੋ ਜਿਹਾ, ਜਾਂ ਉਹਨੂੰ ਸੱਪ ਡੰਗ ਮਾਰ ਗਿਆ ਹੋਊਗਾ ਜਾਂ ਕੁਛ, ਤੇ ਲੋਕ ਨਾ ਉਹਦੇ ਪਿੱਛੇ ਭੱਜੇ ਤੇ ਸਾਡੇ ਘਰ ਆਏ ਵੀ ਤੁਹਾਡਾ ਕੁੱਤਾ ਹਲਕ ਗਿਆ, ਵੀ ਇਹ ਵੱਢਦਾ ਸਾਰਿਆਂ ਨੂੰ, ਵੀ ਅਸੀਂ ਇਹਨੂੰ ਮਾਰਾਂਗੇ। ਤੇ ਮੈਂ ਕਿਹਾ ਵੀ ਤੁਸੀਂ ਹੱਥ ਲਾ ਕੇ ਦਿਖਾਓ ਕੁੱਤੇ ਨੂੰ, ਕਿਹੜਾ ਲਾਵੇਗਾ, ਹਨਾ। ਉਹ ਲੜਾਈ ਇੱਥੋਂ ਤੱਕ ਵੱਧ ਗਈ, ਮੈਂ ਰਾਈਫਲ ਕੱਢ ਲਈ ਆਪਣੀ, 12 ਬੋਰ ਸੀ ਘਰ ਉਦੋਂ, ਤੇ ਮੈਂ ਕਿਹਾ ਹੱਥ ਲਾਓ ਕੁੱਤੇ ਨੂੰ। ਉਹ ਮੈਨੂੰ ਮਾਤਾ ਨੇ ਸਮਝਾਇਆ ਵੀ ਇਹਨਾਂ ਨੂੰ ਵੱਢਦਾ, ਇਹਨਾਂ ਦੇ ਕਿਸੇ ਬੱਚੇ ਨੂੰ ਹੋਇਆ, ਵੀ ਸਾਡੇ ਇੱਕ ਬੰਦਾ ਹਲਕਿਆ ਸੀਗਾ, ਉਹ ਕੰਧਾਂ ਨਾਲ ਵੱਜ ਵੱਜ ਮਰਿਆ। ਇੰਨੀ ਭੈੜੀ ਬਿਮਾਰੀ ਹੈ ਇਹ, ਹਨਾ। ਉਹ ਬੈਠਾ ਤੇ ਜਿਹੜਾ ਬੰਦਾ ਆਵੇ ਨੇੜੇ ਜਾਵੇ, ਪਰ ਮਾਤਾ ਨੂੰ ਕੁਛ ਨਾ ਕਵੇ। ਅੱਛਾ। ਮੇਰੀ ਮਾਂ ਨੂੰ ਕੁਛ ਨਾ ਕਵੇ, ਤੇ ਮੂੰਹ ਚੋਂ ਝੱਗ ਡਿੱਗੇ ਉਹਦੇ, ਬੁਰਾ ਹਾਲ, ਹਨਾ। ਤੇ ਲੋਕਾਂ ਨੇ ਬਈ ਕਿਹਾ ਵੀ ਹੁਣ ਕੀ ਕਰੀਏ ਇਹਦਾ, ਹਨਾ। ਤੇ ਫਿਰ ਮੈਂ ਡਿਸਾਈਡ ਕੀਤਾ ਕਿ ਜਿਹਨੇ ਇਹਨੂੰ ਮਾਰਿਆ ਸ਼ਾਇਦ ਮੈਂ ਉਹਨੂੰ ਨਾ ਛੱਡਾਂ, ਵੀ ਆਪ ਹੀ ਇਹਨੂੰ ਮਾਰ ਦਿਆਂ ਨਾ।
ਓਏ ਹੋਏ।
ਉਹ ਵੈਸੇ ਵੀ ਉਹਨੇ ਤੜਫ ਤੜਫ ਕੇ ਮਰ ਜਾਣਾ ਸੀ, ਇੱਕ ਦਿਨ ਕੱਟਦਾ ਹੋਰ ਕੱਟਦਾ ਨਾ, ਪਾਣੀ ਤੋਂ ਡਰਨ ਲੱਗ ਜਾਂਦਾ ਕੁੱਤਾ ਜਦੋਂ ਹੁੰਦਾ। ਤੇ ਜਦੋਂ ਮੈਂ ਗਿਆ ਨੇੜੇ, ਪਵੇ, ਸਭ ਨੂੰ ਪਵੇ, ਮੈਂ ਉਹਦੇ ਗੋਲੀ ਮਾਰੀ। ਜਦੋਂ ਗੋਲੀ ਮਾਰੀ, ਉਹ ਗੋਲੀ ਵੱਜਦਿਆਂ ਹੀ ਉਹਨੇ ਮੇਰੇ ਵੱਲ ਐਂ ਵੇਖਿਆ ਵੀ ਤੂੰ, ਵੀ ਜਿਹਨੂੰ ਸਾਰੀ ਉਮਰ ਮੈਂ ਪਿਆਰ ਕੀਤਾ, ਤੂੰ। ਤੇ ਫਿਰ ਉਹਦੀ ਨਿਗਾਹ ਮੈਨੂੰ ਇੱਕਦਮ ਫੇਰ ਪੜੀ ਵੀ ਮੈਂ ਮਰ ਨਹੀਂ ਰਿਹਾ, ਮੇਰੇ ਇੱਕ ਹੋਰ ਮਾਰ। ਮੈਂ ਦੂਜੀ ਮਾਰੀ, ਉੱਥੇ ਸੌਂ ਗਿਆ ਉਹ।
ਓਏ ਹੋਏ।
ਤੇ ਵੇਖਦਾ, ਉਹਦੀ ਨਿਗਾਹ ਨੇ ਮੈਨੂੰ ਇਹੋ ਜਿਹਾ ਡਿਸਟਰਬ ਕੀਤਾ ਇੱਕ ਸਾਲ, ਮੁੜ ਕੇ ਮੈਂ ਕੁੱਤਾ ਨਹੀਂ ਸੀ ਰੱਖਿਆ।
ਤੇ ਮੈਨੂੰ ਨਾ ਚੌਥੇ ਦਿਨ ਕਿਸੇ ਬੰਦੇ ਨੇ ਦੱਸਿਆ, ਜਿੱਦਣ ਉਹ ਮਰਦਾ ਉਦਣ, ਮੈਂ ਮੁੰਡਿਆਂ ਦੇ ਨਾਂ ਨਹੀਂ ਲਊਂਗਾ, ਵੀ ਉਹਨਾਂ ਨੇ ਨਾਕਾ ਲਾਇਆ ਹੋਇਆ ਸੀਗਾ ਵੀ ਇਹ ਮਾਰਨਾ ਕਰਤਾਰ, ਵੀ ਕਾਲਜ ਦੇ ਵਿੱਚ ਪ੍ਰਧਾਨਗੀਆਂ ਕਰਦਾ, ਹੋਰ ਕਰਦਾ, ਵੀ ਇਹ ਇਹੀ ਘਰ ਦੇ ਵਿੱਚ ਵੱਡਾ, ਵੀ ਇਹਨੂੰ ਮਾਰ ਦਿਓ।
ਓਏ ਹੋਏ।
ਤੇ ਮੈਂ ਉਦਣ ਕਿਤੇ ਗਿਆ ਨਹੀਂ, ਰੌਲਾ ਪੈ ਗਿਆ ਤੇ ਮੇਰਾ ਜੈਕੀ ਮਰ ਗਿਆ, ਗੱਲ ਟਲ ਗਈ। ਉਹ ਬੰਦੇ ਸੱਦੇ, ਸਮਝੌਤੇ ਕੀਤੇ, ਬੰਦੇ ਵਿੱਚ ਪਾਏ ਤੇ ਚਲੋ ਮੇਰੀ ਗੱਲ ਟਲ ਗਈ। ਬਟ ਉਹ ਮੈਂ ਇੱਕ ਆਪਣਾ ਯਾਰ, ਇੱਕ ਆਪਣਾ ਵੈਲ ਵਿਸ਼ਰ ਗਵਾਇਆ, ਮੇਰੀ ਥਾਂ ਤੇ ਉਹ ਆਪਣੀ ਮੌਤ ਲੈ ਕੇ ਗਿਆ। ਤੇ ਫਿਰ ਮੈਂ ਉੱਥੋਂ ਕਾਲਜ ਪੜ੍ਹਿਆ, ਕਾਲਜ ਪੜ੍ਹ ਪੁੜ੍ਹ ਕੇ ਆਪਣਾ ਯੂਨੀਵਰਸਿਟੀ ਆ ਗਿਆ। ਮੈਂ ਜਾਂਦਾ ਸੀ, ਅਸੀਂ ਇੱਕ ਕੁੱਤਾ ਰੱਖਿਆ ਸੀ ਟਾਈਗਰ।
ਠੀਕ ਹੈ ਜੀ।
ਟਾਈਗਰ ਕਰਕੇ ਕੁੱਤਾ, ਮੇਰਾ ਪਿਆਰ ਬਹੁਤ ਪੈਂਦਾ। ਮੈਂ ਹੁਣ ਵੀ ਗੱਡੀ 'ਚ ਬਿਸਕੁਟ ਵਗੈਰਾ ਰੱਖਦਾ, ਜਿਹੜੇ ਸਟ੍ਰੇ ਡੌਗ ਨੇ, ਮੇਰਾ ਪੈ ਜਾਂਦਾ ਇਹਨਾਂ ਨਾਲ। ਉਹ ਮੈਂ ਜਾਇਆ ਕਰਾਂ, ਬੜਾ ਪਿਆਰ ਕਰਿਆ ਕਰੇ। ਉਹਨੂੰ ਲਕਵਾ ਜਿਹਾ ਹੋਇਆ ਸੀ, ਚੱਕ ਕੇ ਰੱਖ ਲਿਆ। ਤੇ ਮੈਂ ਇੱਕ ਭਈਆ ਰੱਖਿਆ ਹੁੰਦਾ ਸੀ ਮੁੰਨਾ, ਤੇ ਰੋਟੀ ਰਾਟੀ ਪਕਾਉਣ ਲਈ ਜਾਂ ਹੋਰ, ਉਹ ਗੱਡੀ ਗੁੱਡੀ ਵੀ ਚਲਾ ਲੈਂਦਾ ਸੀਗਾ।
ਠੀਕ ਹੈ ਜੀ।
ਤੇ ਉਹਨਾਂ ਦਿਨਾਂ ਦੇ ਵਿੱਚ ਯੂਨੀਵਰਸਿਟੀ ਮੇਰੇ ਝਗੜੇ ਝੁਗੜੇ ਜਿਹੇ ਹੋਣ
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਵੀ ਘਰੇ ਕੁੱਤਾ ਰੱਖਿਆ ਹੋਇਆ ਹੈ, ਕਿ ਤੁਹਾਡੇ ਤੋਂ ਵੀ ਕਦੀ ਤੁਹਾਡਾ ਕੁੱਤਾ ਦੂਰ ਹੋਇਆ ਹੈ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਕਰਤਾਰ ਚੀਮੇ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।